ਪਿੰਡ ਛੋਕਰਾ ਮਲੇਰਕੋਟਲੇ ਕੋਲੋਂ ਛਾਪੇ ਦੀ ਇਸ ਸ਼ਹਾਦਤ ਦੀ ਪਾਕ ਪਵਿੱਤਰ ਧਰਤੀ ਤੇ ਆ ਕੇ ਖਾਲਸਾ ਪੰਥ ਦੀ ਨਿਸ਼ਕਾਮ ਸੇਵਾ ਕੀਤੀ। ਸੰਤ ਜਸਵੀਰ ਸਿੰਘ ਇੱਕ ਫੱਕਰ ਸੰਤ ਸਨ, ਸਾਧੂ ਸਨ। ਜਿੰਨੀ ਉਹਨਾਂ ਨੂੰ ਰੋਜ਼ ਕੋਈ ਚੜ੍ਹਾਵਾ ਚੜ੍ਹ ਜਾਂਦਾ, ਉਹਨਾਂ ਨੂੰ ਕੋਈ ਦਾਨ ਪੁੰਨ 'ਚ ਦੇ ਜਾਂਦਾ, ਉਹ ਉਸੇ ਸਮੇਂ ਜਿਹੜੇ ਸੀ ਉਹ ਲੋੜਵੰਦਾਂ ਨੂੰ ਵੰਡ ਦਿੰਦੇ ਸੀ। ਉਹ ਇੱਕ ਵੀ ਪੈਸਾ ਆਪਦੇ ਕੋਲੇ ਨਹੀਂ ਰੱਖਦੇ ਸੀ। ਇਸ ਗੁਰੂ ਧਾਮ ਦੀ ਜੋ ਸੇਵਾ ਕੀਤੀ, ਸਰੋਵਰ ਦੀ ਸੇਵਾ ਕੀਤੀ ਤੇ ਮਨੁੱਖਤਾ ਦੇ ਭਲੇ ਲਈ ਕੰਮ ਕੀਤੇ, ਵਿਦਿਆਲਿਆ ਬਣਾਇਆ, ਵਿਦਿਆਲਿਆ ਨਾਲ ਬੱਚਿਆਂ ਨੂੰ ਜੋੜਿਆ ਤੇ ਉਹ ਬੱਚਿਆਂ ਨੂੰ ਜਿਹੜਾ ਸੀ ਭੁਝੰਗੀਆਂ ਨੂੰ ਫਿਰ ਖਾਲਸਾ ਪੰਥ ਨਾਲ ਜੋੜਿਆ, ਪਨੀਰੀ ਤਿਆਰ ਕੀਤੀ ਖਾਲਸਾ ਪੰਥ ਦੀ। ਇਸ ਨਿਸ਼ਕਾਮ ਸੇਵਕ ਦੀ ਯਾਦ ਵਿੱਚ ਸਰਦਾਰ ਅਵਤਾਰ ਸਿੰਘ ਅਣਖੀ ਅਤੇ ਉਹਨਾਂ ਦੇ ਪ੍ਰੈਸ ਕਲੱਬ ਦੇ ਵੱਲੋਂ ਕੀਤੇ ਉਦਮ ਤੇ ਉਪਰਾਲੇ ਦੀ ਹਰ ਪਾਸਿਓਂ ਸ਼ਲਾਘਾ ਹੋ ਰਹੀ ਹੈ ਤੇ ਹੋਣੀ ਚਾਹੀਦੀ ਹੈ। ਇੰਨੀ ਉਦਮ ਤੇ ਉਪਰਾਲਾ ਕਰਕੇ ਉਹਨਾਂ ਨੇ ਉਸ ਮਹਾਨ ਸ਼ਖਸੀਅਤ ਦੀ, ਉਸ ਮਹਾਨ ਸੰਤ ਦੀ, ਸੰਤ ਜਸਵੀਰ ਸਿੰਘ ਦੀ ਯਾਦ ਨੂੰ ਹਰ ਵੇਲੇ ਤਾਜ਼ਾ ਰੱਖਿਆ। ਅੱਜ ਖੂਨਦਾਨ ਕੈਂਪ ਲਾਇਆ ਹੋਇਆ, ਜਿਹੜੀ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ। ਇੱਥੇ ਖੂਨਦਾਨੀ ਆ ਰਹੇ ਨੇ, ਨਿਸ਼ਕਾਮ ਸੇਵਾ ਕਰ ਰਹੇ ਨੇ। ਸਰਦਾਰ ਅਣਖੀ ਤੇ ਉਹਨਾਂ ਦੀ ਟੀਮ ਤੇ ਸਾਰੀ ਪ੍ਰੈਸ ਕਲੱਬ ਵੀ ਜਿਹੜੀ ਹੈ ਨਿਸ਼ਕਾਮ ਸੇਵਾ ਕਰ ਰਹੀ ਹੈ। ਇਸ ਦੇ ਲਈ ਉਹ ਧੰਨਵਾਦ ਦੇ ਪਾਤਰ ਨੇ ਤੇ ਹਰ ਪਾਸੇ ਉਹਨਾਂ ਦੀ ਸ਼ਲਾਘਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਝਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੈਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਕੀ ਇਸ ਵਿਸ਼ੇ ਤੇ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਤਪਸਵੀ ਮਹਾਨ ਪਰਉਪਕਾਰੀ ਸੰਤ ਬਾਬਾ ਜਸਵੀਰ ਸਿੰਘ ਜੀ ਕਾਲਾਂਵਾਲਾ ਸਾਹਿਬ ਵਾਲੇ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਮੁੱਚੀਆਂ ਸਿੱਖ ਸੰਗਤਾਂ ਦੇ ਵੱਲੋਂ ਉਹਨਾਂ ਦੀ ਯਾਦ, ਉਹਨਾਂ ਦੀ ਬਰਸੀ ਬੜੀ ਧੂਮ-ਧਾਮ ਸਰਧਾ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ ਅਤੇ ਨਾਲ ਹੀ ਵਿਸ਼ੇਸ਼ ਕਰਕੇ ਜੋ ਪ੍ਰੈਸ ਕਲੱਬ ਮਹਿਲ ਕਲਾਂ ਦੇ ਵੱਲੋਂ ਹਰ ਸਾਲ ਬਹੁਤ ਵੱਡਾ ਉਦਮ ਉਪਰਾਲਾ ਕੀਤਾ ਜਾਂਦਾ ਹੈ, ਮਹਾਨ ਕੰਮ ਖੂਨਦਾਨ ਕੈਂਪ ਲਾਇਆ ਜਾਂਦਾ ਹੈ, ਜੋ ਸਾਰੇ ਹੀ ਲੋਕਾਈ ਦੇ ਲਈ, ਭਲੇ ਦੇ ਲਈ ਸਭ ਤੋਂ ਵੱਡਾ ਇਹ ਕਾਰਜ ਹੈ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਪ੍ਰੈਸ ਕਲੱਬ ਦੇ ਅਹੁਦੇਦਾਰਾਂ ਦਾ, ਅਣਖੀ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸੰਤਾਂ ਦੀ ਯਾਦ ਦੇ ਵਿੱਚ ਹਰ ਸਾਲ ਇਹ ਖੂਨਦਾਨ ਕੈਂਪ ਲਵਾਉਂਦੇ ਨੇ। ਸੰਤਾਂ ਦੀ ਜਿੱਥੇ ਉਹ ਯਾਦ ਨੂੰ ਤਾਜ਼ਾ ਕਰਦੇ ਨੇ, ਉੱਥੇ ਲੋਕ ਭਲਾਈ ਦੇ ਜਿਹੜੇ ਕਾਰਜ ਸੰਤਾਂ ਨੇ ਆਰੰਭ ਕੀਤੇ ਹੈ, ਉਸ ਲੜੀ ਨੂੰ ਪ੍ਰੈਸ ਕਲੱਬ ਦੇ ਵੱਲੋਂ ਲਗਾਤਾਰ ਜਾਰੀ ਕੀ ਰੱਖਿਆ ਜਾ ਰਿਹਾ ਹੈ। ਸੋ ਸਾਰੀ ਪ੍ਰੈਸ ਕਲੱਬ ਦਾ, ਸਾਰੀ ਸੰਗਤ ਦਾ, ਸਾਰੇ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਤਪਸਵੀ, ਲੋੜਵੰਦਾਂ ਦੇ ਨਾਲ ਖੜਨ ਵਾਲੇ ਸੰਤ ਮਹਾਂਪੁਰਸ਼ ਸੰਤ ਬਾਬਾ ਜਸਵੀਰ ਸਿੰਘ ਜੀ ਖਾਲਸਾ, ਮੁੱਖ ਸੇਵਾਦਾਰ ਗੁਰਦੁਆਰਾ ਕਾਲਾਂਵਾਲਾ ਸਾਹਿਬ ਦੀ 8ਵੀਂ ਬਰਸੀ ਤੇ ਪ੍ਰੈਸ ਕਲੱਬ ਮਹਿਲ ਕਲਾਂ ਵੱਲੋਂ 23ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਸਾਨੂੰ ਪ੍ਰੈਸ ਕਲੱਬ ਦੇ ਜਿੰਨੇ ਵੀ ਅਹੁਦੇਦਾਰ ਆ, ਮੈਂਬਰ ਆ, ਸਾਰਿਆਂ ਨੂੰ ਇਹ ਵਿਰਾਸਤ ਆ ਜਿਹੜੀ ਸੰਤ ਬਾਬਾ ਜਸਵੀਰ ਸਿੰਘ ਜੀ ਵੱਲੋਂ ਮਿਲੀ ਆ ਮਨੁੱਖਤਾ ਦੀ ਸੇਵਾ ਵਾਸਤੇ, ਕਿਉਂਕਿ ਉਹ ਪ੍ਰੈਸ ਕਲੱਬ ਦੇ ਕਾਫੀ ਲੰਬਾ ਸਮਾਂ ਸਰਪ੍ਰਸਤ ਵੀ ਰਹੇ ਆ। ਜੋ ਵੀ ਅਸੀਂ ਲੋਕ ਭਲਾਈ ਦਾ ਕਾਰਜ ਸ਼ੁਰੂ ਕਰਦੇ ਸੀ, ਉਹਨਾਂ ਤੋਂ ਅਸ਼ੀਰਵਾਦ ਲੈ ਕੇ ਕਰਦੇ ਸੀ। ਇਸ ਲਈ ਅੱਜ ਦਾ 23ਵਾਂ ਵਿਸ਼ਾਲ ਖੂਨਦਾਨ ਕੈਂਪ ਆ ਜਿਹੜਾ ਉਹਨਾਂ ਦੀ ਯਾਦ ਨੂੰ ਸਮਰਪਿਤ ਉਹਨਾਂ ਦੀ 8ਵੀਂ ਸਾਲਾਨਾ ਬਰਸੀ ਤੇ ਲਗਾਇਆ ਗਿਆ, ਕਿਉਂਕਿ ਪ੍ਰੈਸ ਕਲੱਬ ਦਾ ਮਕਸਦ ਹੀ ਇਹ ਆ ਵੀ ਹਮੇਸ਼ਾ ਲੋੜਵੰਦਾਂ ਦੇ ਮਨੁੱਖਤਾ ਦੀ ਸੇਵਾ ਦੇ ਵਿੱਚ ਕੰਮ ਆਈਏ। ਅੱਜ ਦੇ ਖੂਨਦਾਨ ਕੈਂਪ ਦੇ ਵਿੱਚ ਜਿੰਨੇ ਵੀ ਖੂਨਦਾਨੀ ਪਹੁੰਚੇ ਆ, ਪੱਤਰਕਾਰ ਵੀਰ ਪਹੁੰਚੇ ਆ, ਹੋਰ ਪ੍ਰੈਸ ਕਲੱਬ ਦੇ ਸਾਰੇ ਅਹੁਦੇਦਾਰ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਭਵਿੱਖ ਦੇ ਵਿੱਚ ਆਸ ਰੱਖਦੇ ਆ ਕਿ ਸਾਨੂੰ ਇਸੇ ਤਰ੍ਹਾਂ ਸਮੂਹ ਸੰਗਤਾਂ ਵੱਲੋਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸਹਿਯੋਗ ਮਿਲਦਾ ਰਹੇਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।